ਘੰਟਾ ਘਰ ਚੌਂਕ, ਮਾਰਕੀਟ ਜਮਾ ਬੰਦ। ਭੁੱਕੀ ਵਾਲਾ ਚੌਂਕ ਵਿੱਚ ਸਾਰੀ ਮਾਰਕੀਟ ਬੰਦ।
ਆਪਾਂ ਸੱਦਾ ਦਿੱਤਾ ਗਿਆ ਸੀ ਬਾਜ਼ਾਰ ਬੰਦ ਕਰਨ ਦਾ, ਉਹ ਆਪਣੇ ਘਰ ਦੀਆਂ ਦੀ ਦੁਕਾਨਾਂ ਬੰਦ ਕਰਕੇ ਰੱਖੋ, ਕਿਸੇ ਨੇ ਦੁਕਾਨ ਖੁੱਲੀ ਨਹੀਂ ਅੱਜ ਰੱਖਣੀ।
ਭੁੱਕੀ ਵਾਲਾ
ਸ਼ਾਮ ਤੱਕ ਅੱਜ ਪੂਰਾ ਪੰਜਾਬ ਬੰਦ ਰਹੇਗਾ।
ਉਹ ਗਾਲਾਂ ਕੱਢ ਰਹੇ ਆ ਕਿਸਾਨਾਂ ਨੂੰ, ਕਹਿੰਦੇ ਵੀ ਤੁਸੀਂ ਕੌਣ ਹੁੰਦੇ ਆ?
ਦੇਖੀ ਵੀਰੇ।
ਹੁਣ ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦਾ ਜਿਹੜੇ ਇਹਨੇ ਮੁਲਾਜ਼ਮ ਨੇ ਅੰਦਰ ਵਰਤੇ ਆ। ਸ਼ਾਇਦ ਇਹ ਬੀਜੇਪੀ ਦੇ ਅੰਡਰ ਕੰਮ ਕਰਦਾ ਹੋਊਗਾ, ਮੈਂ ਨਹੀਂ ਕਹਿੰਦਾ ਕਿ ਹੋਰ ਕਿਸੇ ਸਰਕਾਰ ਦੇ ਅੰਡਰ ਕੰਮ ਕਰਦਾ ਹੋਊਗਾ।
ਕੌਣ ਹੈ, ਕਿਹੜਾ ਮਹਿਕਮਾ ਹੈ?
ਦੇਖੋ, ਇਹ ਪ੍ਰਾਇਮਰੀ ਸਿੱਖਿਆ ਦਫ਼ਤਰ ਹੈ ਫਰੀਦਕੋਟ ਦਾ। ਤੇ ਉਹੀ ਗੱਲ ਆ ਨਾ, ਫਿਰ ਫਿਰ ਪੰਜਾਬ ਸਰਕਾਰ ਇੱਕ ਪਾਸੇ ਦੋਗਲੀ ਰਣਨੀਤੀ ਤੇ ਦੋਗਲੀ ਰਾਜਨੀਤੀ ਦੇ ਤਹਿਤ ਕੰਮ ਕਰ ਰਹੀ ਆ ਕਿ ਪੰਜਾਬ ਸਰਕਾਰ ਕਹਿੰਦੀ ਕਿ ਸਾਡਾ ਤਾਂ ਸਹਿਯੋਗ ਆ, ਆ ਸ਼ਿੱਕੂ ਦਾ ਸਹਿਯੋਗ ਆ, ਫਿਰ ਤੁਹਾਡੇ ਦਫ਼ਤਰ ਦਾ ਸਾਰੇ ਖੁੱਲੇ ਆ, ਫਿਰ ਕਾਹਦਾ ਸਹਿਯੋਗ ਰਹਿ ਗਿਆ? ਮੁਰਦਾਬਾਦ, ਮੁਰਦਾਬਾਦ, ਦੇਖੋ, ਬੈਂਕਾਂ ਸਾਰੀਆਂ ਖੁੱਲੀਆਂ ਆ, ਡੋਮੀਨੋਜ਼ ਖੁੱਲਾ ਸੀਗਾ, ਚਲੋ ਇਹਨਾਂ ਨੇ ਬੰਦ ਕਰਤਾ, ਧੰਨਵਾਦ ਆ। ਬੈਂਕਾਂ ਵਾਲਿਆਂ ਨੇ ਬੈਂਕਾਂ ਬੰਦ ਕੀਤੀਆਂ, ਇਹਨਾਂ ਦਾ ਧੰਨਵਾਦ ਆ। ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕੀਤੀਆਂ, ਇਹਨਾਂ ਦਾ ਧੰਨਵਾਦ ਆ। ਪਰ ਆ ਸਰਕਾਰੀ ਅਦਾਰਿਆਂ ਦੇ ਖਿਲਾਫ ਮੁਰਦਾਬਾਦ ਸੀ, ਮੁਰਦਾਬਾਦ ਹਾਂ, ਮੁਰਦਾਬਾਦ ਰਹਾਂਗੇ।
ਸੋ ਅੱਜ ਜਿਹੜੀ ਪੰਜਾਬ ਬੰਦ ਦਾ ਸੱਦਾ ਜਿਹੜਾ ਦਿੱਤਾ ਗਿਆ ਸੀਗਾ, ਖਨੌਰੀ ਬਾਰਡਰ ਬੈਠੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਉੱਥੇ ਮਰਨ ਵਰਤ ਤੇ ਬੈਠੇ ਹੋਏ ਆ। ਮੰਗਾਂ ਉਹੋ ਹੀ ਐਮਐਸਪੀ ਗਰੰਟੀ, ਪੁਰਾਣੀਆਂ ਮੰਗਾਂ ਜਿੰਨੀਆਂ ਸੀਗੀਆਂ, ਜਿਹੜੀਆਂ ਇਹਨਾਂ ਨੇ ਨਹੀਂ ਮੰਨੀਆਂ ਉਹ ਵੀ ਮੰਗਾਂ, ਕਿਉਂਕਿ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਆ ਕਿ ਇਹਨਾਂ ਨੇ ਮੰਨਣਾ ਹੁੰਦਾ ਤੇ ਬਾਅਦ ਚ ਮੁੱਕਰ ਜਾਣਾ ਹੁੰਦਾ। ਸੋ ਸਭ ਤੋਂ ਨਿਖੇਧੀ ਵਾਲੀ ਗੱਲ, ਸਭ ਤੋਂ ਗਲਤ ਗੱਲ ਜਿਹੜੀ ਇਹ ਹੋਈ ਆ ਕਿ ਵੱਡੇ ਘਰਾਣਿਆਂ ਦੇ ਡੋਮੀਨੋਜ਼ ਪੀਜ਼ੇ ਖੁੱਲੇ ਮਿਲੇ ਅੱਜ, ਜਿਹੜੇ ਅਸੀਂ ਬੰਦ ਕਰਾ ਕੇ ਆਏ ਆ ਤੇ ਉਹਨਾਂ ਨੇ ਬੰਦ ਕੀਤੇ।
ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਸਰਕਾਰੀ ਅਦਾਰੇ ਉਹ ਖੁੱਲੇ, ਹਾਲਾਂਕਿ ਇੱਕ ਅਦਾਰੇ 'ਚ ਤਾਂ ਬੰਦੇ ਨੇ ਗਾਲਾਂ ਵੀ ਕੱਢੀਆਂ ਕਿਸਾਨਾਂ ਨੂੰ, ਮੈਂ ਸ਼ਬਦ ਨਹੀਂ ਲੈਣਾ ਚਾਹੁੰਦਾ, ਤੇ ਮਤਲਬ ਉਹ ਸਿੱਖਿਆ ਵਿਭਾਗ ਦਾ ਦਫ਼ਤਰ ਸੀ। ਮਤਲਬ ਇਹ ਹਾਲਾਤ ਆ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਸਾਡਾ ਪੂਰਨ ਸਹਿਯੋਗ ਆ ਤੇ ਇੱਕ ਪਾਸੇ ਸਰਕਾਰ ਉਹਨਾਂ ਨੂੰ ਕਹਿ ਰਹੀ ਹੈ ਕਿ ਤੁਸੀਂ ਖੋਲੋ। ਮਤਲਬ ਚਾਹੀਦਾ ਇਹ ਸੀ, ਸਾਨੂੰ ਖੁਸ਼ੀ ਤਾਂ ਹੁੰਦੀ ਵੀ ਜੇ ਸਾਡੇ ਜਾਣ ਤੋਂ ਬਿਨਾਂ ਹੀ ਦਫ਼ਤਰ ਸਾਰੇ ਬੰਦ ਹੁੰਦੇ। ਬੈਂਕਾਂ ਸਾਰੀਆਂ ਖੁੱਲੀਆਂ, ਜਾ ਕੇ ਬੰਦ ਕਰਾਈਆਂ, ਸੈਂਟਰ ਦਾ ਅਦਾਰਾ। ਦੇਖੋ ਇਹ ਹਾਲਾਤ ਆ। ਸੋ ਦੁਕਾਨਾਂ ਵਾਲਿਆਂ ਨੇ ਵਾਕਈ ਬਹੁਤ ਧੰਨਵਾਦ ਆ ਉਹਨਾਂ ਦਾ, ਹੋਰ ਜਿੰਨੇ ਵੀ ਅਦਾਰੇ ਆ, ਮੰਡੀ ਸਿਸਟਮ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਦੁਕਾਨਾਂ ਵੀ ਬੰਦ ਰੱਖੀਆਂ, ਸਾਰਾ ਸਿਸਟਮ ਬੰਦ ਰੱਖਿਆ। ਦੇਖੋ ਸਰਕਾਰ ਤੋਂ ਪਰੇ ਹੋ ਕੇ ਜਿਹੜੇ ਸਹਿਯੋਗ ਕਰ ਜਾਂਦੇ ਆ, ਕਰੀ ਜਾਂਦੇ ਆ, ਪਰ ਇਹ ਕੋਈ ਸਿਸਟਮ ਥੋੜੀ ਆ ਯਾਰ। ਬਈ ਮੈਂ ਤਾਂ ਇਹ ਕਹਿੰਦਾ ਡੱਲੇਵਾਲ ਸਾਹਿਬ ਨੂੰ, ਸਾਰੇ ਉੱਥੇ ਕਮੇਟੀ ਨੂੰ ਕਿ ਜਿਹੜੇ ਵੀ ਲੀਡਰ ਆ ਉੱਥੇ ਆਉਂਦੇ ਆ ਰਾਜਨੀਤੀ ਤੇ ਰਣਨੀਤੀ ਕਰਨ, ਸਾਰਿਆਂ ਦਾ ਬਾਈਕਾਟ ਕਰੋ, ਉੱਥੇ ਕਿਸੇ ਨੂੰ ਵੜਨ ਨਹੀਂ ਦਿੱਤਾ ਜਾਵੇ, ਕਿਉਂਕਿ ਗੈਰ ਰਾਜਨੀਤਿਕ ਜਥੇਬੰਦੀ ਹੋਵੇ ਤੇ ਮਤਲਬ ਆਪਾਂ ਕਹਿ ਦਈਏ ਕਿ ਉਹਨਾਂ ਦਾ ਮੁਕੰਮਲ ਤੌਰ ਤੇ ਬੰਦ ਕਰ ਦਿਓ, ਜਾਂ ਤਾਂ ਫਿਰ ਉਹ ਸਹਿਯੋਗ ਦੇਣ ਪੂਰਾ ਦੇਣ ਤਾਂ, ਜਾਂ ਤਾਂ ਫਿਰ ਹੁਣ ਦੇਖੋ ਅਸੀਂ ਸਰਕਾਰੀ ਅਦਾਰਿਆਂ ਦੇ ਵਿੱਚ ਗਏ ਆ, ਸਰਕਾਰੀ ਅਦਾਰੇ ਇਹ ਕਹਿੰਦੇ ਆ ਕਿ ਸਾਨੂੰ ਕੋਈ ਉੱਥੋਂ ਚਿੱਠੀ ਨਹੀਂ ਆਈ, ਤੇ ਲੀਡਰ ਇਹ ਕਹਿੰਦੇ ਆ ਕਿ ਸਾਡਾ ਪੂਰਨ ਸਹਿਯੋਗ ਆ। ਮਤਲਬ ਕਿਸ ਤਰ੍ਹਾਂ ਦਾ ਸਹਿਯੋਗ ਕਰ ਰਹੇ ਆ, ਮੈਨੂੰ ਮੇਰੇ ਸਮਝੋ ਬਾਹਰ ਹੈ ਕਹਾਣੀ।
ਕੁੱਲ ਮਿਲਾ ਕੇ ਫਰੀਦਕੋਟੀਆਂ ਨੇ ਤਾਂ ਪੂਰਾ ਸਹਿਯੋਗ ਦਿੱਤਾ, ਕੋਈ ਵੀ ਨਹੀਂ ਖੁੱਲਿਆ, ਸ਼ਰਾਬ ਦੇ ਹਾਤੇ ਕੁਝ ਖੁੱਲੇ ਮਿਲੇ।
ਦੇਖੋ ਫਰੀਦਕੋਟ ਸ਼ਹਿਰ ਆਉਂਦਾ ਤਾਂ ਮੈਂ ਪਹਿਲਾਂ ਹੀ ਧੰਨਵਾਦ ਕਰ ਰਿਹਾ ਕਿ ਮਤਲਬ ਇੰਨਾ ਸਹਿਯੋਗ ਸ਼ਾਇਦ ਹੋਰ ਜ਼ਿਲ੍ਹੇ 'ਚ ਨਾ ਮਿਲਿਆ ਹੋਵੇ ਜਿੰਨਾ ਸਹਿਯੋਗ ਫਰੀਦਕੋਟ ਵਾਲਿਆਂ ਨੇ ਦਿੱਤਾ। ਦੁਕਾਨਾਂ ਮੁਕੰਮਲ ਸਾਰੀਆਂ ਬੰਦ, ਤੇ ਮਤਲਬ ਉਹੀ ਅਦਾਰਿਆਂ ਦੀ ਗੱਲ ਕਰਦਾ ਮੈਂ, ਲੋਕਾਂ ਨੇ ਸਹਿਯੋਗ ਦਿੱਤਾ, ਸੰਗਤ ਨੇ ਸਹਿਯੋਗ ਦਿੱਤਾ, ਸਾਰਿਆਂ ਨੇ ਰਲ ਮਿਲ ਕੇ ਸਾਰਿਆਂ। ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ, ਪ੍ਰਸ਼ਾਸਨ ਦੇ ਅਫਸਰ, ਡੀਐਸਪੀ ਸਾਹਿਬ, ਐਸਐਚਓ ਸਾਹਿਬ, ਮੁਲਾਜ਼ਮ ਸਾਰੇ ਵੀਰ ਖੜੇ ਆ, ਇਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ ਨਾਲ ਨਾਲ।
ਫਰੀਦਕੋਟ ਦੇ ਲੀਡਰ ਤਾਂ ਕਹਿੰਦੇ ਸੀ ਚਾਹ ਦੇ ਲੰਗਰ ਵੀ ਲਾਵਾਂਗੇ ਅਸੀਂ।
ਦੇਖੋ ਹੈ ਕਿਤੇ ਕੋਈ ਦਿਸਿਆ?
ਤੁਹਾਨੂੰ ਕਿਤੇ ਵੇਖਿਆ? ਤੁਹਾਨੂੰ ਕਿਤੇ ਦਿਸਿਆ ਦੱਸ ਦਿਓ। ਤੁਸੀਂ ਵੀ ਸਾਡੇ ਨਾਲ ਹੀ ਆ ਸਵੇਰ ਦੇ, ਜੇ ਤੁਹਾਨੂੰ ਕਿਤੇ ਦਿਸਿਆ ਤਾਂ ਦੱਸ ਦਿਓ ਵੀ ਕਿਤੇ ਚਾਹ ਦਾ ਲੰਗਰ ਲੱਗਿਆ
ਦੇਖੋ ਮੈਂ ਇੱਕ ਗੱਲ ਕਹਿਣਾ,
ਸਾਰੇ ਸੁਣੇ ਹੋਏ ਲੀਡਰ
ਕਿਸੇ ਨੇ ਸਾਡੇ ਹੱਕ 'ਚ ਹਾਂ ਦਾ
ਮੈਂ ਮੈਂ ਨਹੀਂ
ਹੀ ਆ, ਤੁਹਾਡੇ ਸੁਣੇ ਹੋਏ
ਨਾਰਾ ਵੀ ਮਾਰਿਆ ਹੋਵੇ ਤਾਂ ਦੱਸ ਦਿਓ।
ਨਹੀਂ ਮੈਂ ਇੱਕ ਗੱਲ ਕਹਿਣਾ ਕਿ ਸਾਡੇ ਵਿੱਚ ਬਹੁਤ ਸਾਰੇ ਇਹੋ ਜਿਹੇ ਬੰਦੇ ਵੀ ਹੈਗੇ ਜਿਹੜੇ ਸਰਕਾਰਾਂ ਦੇ ਵਿੱਚ ਆ, ਠੀਕ ਆ, ਪਰ ਉਹਨਾਂ ਨੇ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਡੀ ਮਦਦ ਕੀਤੀ ਆ। ਤੇ ਜੇ ਲੀਡਰ ਵੀ ਰਾਜਨੀਤੀ ਤੋਂ ਉੱਪਰ ਉੱਠ ਕੇ ਮਦਦ ਕਰਨ ਲੱਗ ਪੈਣ ਤੇ ਗੱਲ ਹੀ ਹੋਰ ਬਣ ਜੇ। ਮਤਲਬ ਭਗਵੰਤ ਮਾਨ ਨੂੰ ਤਾਂ ਇਹ ਚਾਹੀਦਾ ਸੀ ਕਿ ਯਾਰ ਮੈਂ ਬੈਠਾ, ਤੁਸੀਂ ਉੱਥੇ ਤੁਹਾਨੂੰ ਮਰਨ ਦੀ ਕੋਈ ਲੋੜ ਨਹੀਂ ਬਾਰਡਰ ਤੇ, ਮੈਂ ਆਪੇ ਕਰ ਕਰਾ ਕੇ ਲਿਆਉਂ ਹੱਲ, ਮੇਰੀ ਸਰਕਾਰ ਤੁਸੀਂ ਕਾਹਦੇ ਵਾਸਤੇ ਬਣਾਈ ਆ? ਤੇ ਆਹ ਹਾਲਾਤ ਵੇਖ ਲਓ। ਤੇ ਫਿਰ ਉਹ ਹੁਣ ਦੱਸੋ ਕਿੱਥੇ ਗਿਆ, ਉੱਥੇ ਗਿਆ, ਕੋਈ ਗੱਲਬਾਤ ਕੀਤੀ? ਐਵੇਂ ਗੱਲਾਂ ਖਿਆਲੀ ਪਲਾਊ ਬਣਾਉਣ ਦਾ ਕੋਈ ਫਾਇਦਾ ਨਹੀਂ।
ਅਗਲੀ ਰਣਨੀਤੀ ਕੀ ਹੈ?
ਦੇਖੋ ਅਗਲੀ ਰਣਨੀਤੀ ਜੋ ਵੀ ਕਾਲ ਉੱਥੋਂ ਆਊਗੀ, ਅੱਜ ਪੰਜਾਬ ਬੰਦ ਦੀ ਕਾਲ ਸੀ, ਫਰੀਦਕੋਟ ਦੇ ਵਿੱਚ ਅਸੀਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਪੂਰਾ ਸਹਿਯੋਗ ਦੇ ਕੇ ਜਿਹੜਾ ਸਾਰੇ ਸਿਸਟਮ ਆ ਜਿਹੜੇ ਬੰਦ ਕਰਵਾਏ ਆ, ਤੇ ਹੁਣ ਅਸੀਂ ਨਹਿਰਾਂ ਤੇ ਜਾ ਕੇ ਜਿਹੜਾ ਉਹ ਸਮਾਪਤੀ ਕਰਾਂਗੇ। ਨਹਿਰਾਂ ਮੁਕੰਮਲ ਜਿਹੜੀਆਂ ਨਹਿਰਾਂ ਦਾ ਪੁਲ ਆ ਜਿਹੜਾ ਮੁਕੰਮਲ ਬੰਦ ਕਰਾਂਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਾਲ ਹੋਊਗੀ ਉਹਦਾ ਪੂਰਨ ਸਮਰਥਨ ਜਿਹੜਾ ਸਾਡਾ ਹੋਊਗਾ। ਸੋ ਅੱਜ ਮੈਂ ਉਹੀ ਗੱਲ ਕਹਿਣੀ ਚਾਹਣਾ ਜਥੇਬੰਦੀਆਂ ਨੂੰ ਖਾਸ ਕਰਕੇ ਕਿ ਪਹਿਲਾਂ ਦੇਖੋ, ਇਹੀ ਜਥੇਬੰਦੀਆਂ ਪਹਿਲਾਂ ਨੌਜਵਾਨਾਂ ਨੂੰ ਕਹਿੰਦੀਆਂ ਸੀਗੀਆਂ ਕਿ ਨੌਜਵਾਨ ਸਾਡੇ ਬੰਦੇ ਨਹੀਂ, ਦੀਪ ਸਿੱਧੂ ਨੂੰ ਕਹਿੰਦੀਆਂ ਸੀ ਕਿ ਦੀਪ ਸਿੱਧੂ ਸਾਡਾ ਬੰਦਾ ਨਹੀਂ, ਤੇ ਆਹ ਨੌਜਵਾਨ ਅੱਜ ਫੇਰ ਖੜੇ ਆ। ਨੌਜਵਾਨ ਪਹਿਲਾਂ ਵੀ ਦੇਖੋ ਇੰਨਾ ਬਾਈਕਾਟ ਕੀਤਾ ਇਹਨਾਂ ਨੇ, ਤੇ ਨੌਜਵਾਨ ਪਹਿਲਾਂ ਵੀ ਕਹਿੰਦੇ ਸੀਗੇ ਅਸੀਂ ਬਜ਼ੁਰਗਾਂ ਦੇ ਅੰਡਰ ਰਹਿ ਕੇ ਚੱਲਾਂਗੇ, ਉਹਨਾਂ ਦੇ ਅੰਡਰ ਲੈ ਕੇ ਚੱਲਾਂਗੇ ਜਥੇਬੰਦੀ ਦੇ, ਤੇ ਨੌਜਵਾਨ ਅੱਜ ਵੀ ਤਿਆਰ ਆ ਮਰ ਮਿਟਣ ਨੂੰ। ਪਰ ਦੇਖੋ, ਜੇ ਕੋਈ ਆਪਸ ਵਿੱਚ ਮਨ ਮੁਟਾਵ ਤੁਹਾਡਾ ਹੈਗਾ ਨੌਜਵਾਨਾਂ ਪ੍ਰਤੀ, ਛੱਡ ਦਿਓ, ਕੋਈ ਫਾਇਦਾ ਨਹੀਂ। ਏਕਾ ਕਰਕੇ ਚੱਲ ਗਏ ਤਾਂ ਜਿੱਤ ਪ੍ਰਾਪਤ ਹੋਊਗੀ ਹੋਊਗੀ, ਭਾਵੇਂ ਉਹ ਖਾਲਸਾ ਰਾਜ ਦੀ ਹੋਵੇ, ਭਾਵੇਂ ਉਹ ਕਿਸਾਨੀ ਦੀ ਹੋਵੇ, ਜਿਹੜੀ ਮਰਜ਼ੀ ਚੀਜ਼ ਦੀ ਹੋਵੇ।
ਅੱਜ ਜਿਹੜਾ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ ਲੰਬੇ ਸਮੇਂ ਤੋਂ ਕਿਸਾਨੀ ਸੰਘਰਸ਼ ਦੇ ਮਰਨ ਵਰਤ ਤੇ ਖਨੌਰੀ ਬਾਰਡਰ ਤੇ ਬੈਠੇ ਆ, ਜਿਹੜਾ ਸਾਡਾ ਮੁੱਖ ਮੰਤਰੀ ਅਸੀਂ ਪੰਜਾਬ ਦਾ ਬਣਾਇਆ ਤੇ ਗੂੰਗੇ ਬਾਨਵੇਂ ਵਿਧਾਇਕ ਨਾਲ ਦਿੱਤੇ ਆ ਉਹਨੂੰ, ਬੰਧੂਆ ਮਜ਼ਦੂਰ ਜਿਨ੍ਹਾਂ ਨੂੰ ਕਹਿਣਾ ਚਾਹੀਦਾ, ਉਹਨਾਂ ਨੂੰ ਅੱਜ ਜਿਵੇਂ ਸ਼ਰਨਜੀਤ ਮੈਥੋਂ ਪਹਿਲਾਂ ਕਹਿ ਕੇ ਗਿਆ ਵੀ ਉਹਨਾਂ ਨੂੰ ਕਹਿਣਾ ਚਾਹੀਦਾ ਜੀ ਤੁਹਾਨੂੰ ਧਰਨੇ ਤੇ ਬਹਿਣ ਦੀ ਲੋੜ ਨਹੀਂ, ਇਹ ਕੰਮ ਮੈਂ ਕਰੂੰਗਾ। ਪਰ ਉਹ ਆਸਟ੍ਰੇਲੀਆ ਦੇ ਵਿੱਚ ਫਿਰਦਾ, ਮੈਲਬੌਰਨ ਦੇ ਵਿੱਚ ਕ੍ਰਿਕਟ ਦਾ ਮੈਚ ਵੇਖ ਰਿਹਾ। ਘਰੇ ਅੱਗ ਲੱਗੀ ਹੋਵੇ ਤੇ ਘਰ ਦਾ ਜਿਹੜਾ ਮਾਲਕ ਹੈ, ਜਿਹੜਾ ਜਿਹਨੇ ਘਰ ਨੂੰ ਸਾਂਭਣਾ, ਉਹ ਇੰਜੋਇਮੈਂਟ ਕਰ ਰਿਹਾ। ਕਿਸਾਨ ਇਕੱਲੇ ਕਿਸਾਨਾਂ ਦੇ ਘਰ ਦੀ ਗੱਲ ਨਹੀਂ, ਜਾਂ ਡੱਲੇਵਾਲ ਦੀ ਜ਼ਮੀਨ ਦੀ ਗੱਲ ਨਹੀਂ, ਜਾਂ ਸਾਡੀ ਗੱਲ ਨਹੀਂ, ਇਹ ਸਾਰਿਆਂ ਦੇ ਢਿੱਡ ਨਾਲ ਜੁੜੀ ਹੋਈ ਗੱਲ ਹੈ। ਸਾਡੇ ਤੋਂ ਇਹ ਜਿਹੜੇ ਐਮਐਸਪੀ ਕਾਨੂੰਨ ਹੈ, ਡੇਢ ਸਾਲ ਲਈ ਵਿਡਰਾ ਕੀਤੇ ਗਏ ਸੀ, ਨਾ ਕਿ ਉਹ ਖਤਮ ਕੀਤੇ ਗਏ ਸੀ। ਉਹਨਾਂ ਕਾਨੂੰਨਾਂ ਨੂੰ ਚੋਰ ਮੋਰੀ ਰਾਹੀਂ ਦੁਬਾਰਾ ਜਿਹੜਾ ਇਹ ਲਾਗੂ ਕਰਨਾ ਚਾਹੁੰਦੇ ਆ, ਜਿਹੜੀ ਇਹਨਾਂ ਦੀ ਮਨਸ਼ਾ ਅਸੀਂ ਕਦੇ ਵੀ ਪੂਰੀ ਨਹੀਂ ਹੋਣ ਦਿਆਂਗੇ। ਤੁਹਾਡੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਦਾ, ਜ਼ਿਲ੍ਹਾ ਨਿਵਾਸੀਆਂ ਦਾ, ਜਿਨ੍ਹਾਂ ਨੇ ਦੁਕਾਨਾਂ ਪੂਰਨ ਤੌਰ ਤੇ ਬੰਦ ਰੱਖੀਆਂ, ਈਵਨ ਕਰਿਆਨੇ ਵਾਲੀਆਂ ਛੋਟੀਆਂ ਦੁਕਾਨਾਂ ਵੀ ਬੰਦ ਰਹੀਆਂ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਅਦਾਰੇ ਸੀ, ਚਾਹੇ ਪੀਜ਼ਾ ਡੋਮੀਨੋਜ਼ ਦਾ ਜਾਂ ਕੋਈ ਹੋਰ ਮਾਲ ਨੇ, ਜਿਹੜੇ ਅਸੀਂ ਜਾ ਕੇ ਬੰਦ ਕਰਾਏ, ਪੰਜਾਬ ਸਰਕਾਰ ਦੇ ਅਦਾਰੇ ਵੀ ਅਸੀਂ ਜਾ ਕੇ ਬੰਦ ਕਰਾਏ ਔਰ ਉਹਨਾਂ ਨੇ ਸਾਡਾ ਸਾਥ ਦਿੱਤਾ ਔਰ ਬੰਦ ਕੀਤੇ। ਇੱਕ ਪੰਜਾਬ ਸਿੱਖਿਆ ਬੋਰਡ ਦਾ ਅਦਾਰਾ ਇਹੋ ਜਿਹਾ ਅਦਾਰਾ ਹੈ ਜਿਹਨੇ ਲੋਕਾਂ ਨੂੰ ਐਜੂਕੇਸ਼ਨ ਵੰਡਣੀ ਹੈ, ਨੌਜਵਾਨਾਂ ਨੂੰ ਸਿੱਖਿਆ ਦੇਣੀ ਹੈ, ਬੱਚਿਆਂ ਦੀ ਨੀਂਹ ਪੱਕੀ ਕਰਨੀ ਹੈ। ਉਸ ਅਦਾਰੇ ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਨੇ ਸਾਨੂੰ ਗੁੰਡਿਆਂ ਤੱਕ ਕਿਹਾ। ਇਹ ਸ਼ਬਦ ਮੋਦੀ ਦਾ ਵਰਤਦਾ ਹੁੰਦਾ ਸੀ, ਪਰ ਇਹ ਵੀ ਵਰਤਣ ਲੱਗ ਪਏ। ਸਾਡੇ ਨਾਲ ਉਹਨਾਂ ਨੇ ਬਦਤਮੀਜ਼ੀ ਕੀਤੀ, ਬਦਮਗਜੀ ਕੀਤੀ। ਪਰ ਅਸੀਂ ਪੰਜਾਬ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ ਤੁਹਾਡੇ ਰਾਹੀਂ, ਇਹੋ ਜਿਹਾ ਮਾਹੌਲ ਨਾ ਕ੍ਰੀਏਟ ਕਰੋ, ਸਾਨੂੰ ਅਗਰੈਸਿਵ ਨਾ ਕਰੋ, ਸਾਨੂੰ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਸਰਕਾਰ ਜਾਂ ਏਜੰਸੀਆਂ ਕਰ ਰਹੀਆਂ। ਸਰਕਾਰ ਵੀ ਕਿਸੇ ਵੱਡੇ ਜਿਹੜੀ ਹੈਗੀ ਉਹ ਟਰੈਸਟੀ ਦੀ ਉਡੀਕ ਉਡੀਕ ਚ ਹੈ ਵੀ ਖਨੌਰੀ ਬਾਰਡਰ ਦੇ ਉੱਤੇ ਕੋਈ ਘਟਨਾ ਵਾਪਰੇ ਕਿ ਅਸੀਂ ਕੋਈ ਆਪਣਾ ਅਗਲਾ ਸਟੈਪ ਚਾਹੀਏ। ਹੋ ਸਕਦਾ ਅੱਜ ਜਾਂ ਕੱਲ ਨੂੰ ਡੱਲੇਵਾਲ ਸਾਹਿਬ ਨੂੰ ਉੱਥੋਂ ਚੱਕ ਲਿਆ ਜਾਵੇ। ਸਾਨੂੰ ਇਸ ਗੱਲ ਦਾ ਖਦਸ਼ਾ।
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਖ ਸਮੁੱਖ ਜਿੰਨੀਆਂ ਵੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਹੈ, ਉਹਨਾਂ ਵੱਲੋਂ ਕਾਲ ਕੀਤੀ ਗਈ ਸੀ ਕਿ ਤੀਹ ਦਸੰਬਰ ਨੂੰ ਸਾਰਾ ਪੰਜਾਬ ਬੰਦ ਕੀਤਾ ਜਾਊਗਾ, ਕਿਉਂਕਿ ਡੱਲੇਵਾਲਾ ਸਾਹਿਬ ਤਕਰੀਬਨ ਮਹੀਨੇ ਦਾ ਹੋ ਗਿਆ ਉਹ ਮਰਨ ਵਰਤ ਤੇ ਬੈਠੇ ਆ। ਉਹਨਾਂ ਦੇ ਸਾਰਿਆਂ ਨੇ ਸਾਥ ਦਿੱਤਾ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ। ਤੇ ਫਰੀਦਕੋਟ ਸ਼ਹਿਰ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਵੱਲੋਂ ਸ਼ਰਨਜੀਤ ਸਿੰਘ ਜੋ ਪੰਜਾਬ ਦੇ ਪ੍ਰਧਾਨ ਹੈ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਮੁਕੰਮਲ ਫਰੀਦਕੋਟ ਬੰਦ ਰੱਖਿਆ। ਤੇ ਜਿਹੜੇ ਦੁਕਾਨਦਾਰ ਭਰਾਵਾਂ ਨੇ ਜਾਂ ਹੋਰਾਂ ਨੇ, ਜਿਨ੍ਹਾਂ ਨੇ ਵੀ ਸਾਥ ਦਿੱਤਾ ਬੰਦ ਦੇ ਵਿੱਚ, ਅਸੀਂ ਉਹਨਾਂ ਦਾ ਪੂਰਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਐਤਕੀਂ ਜਿਹੜੀ ਆਪਣੀ ਪੂਰੀ ਫਤਿਹ ਹੋਊਗੀ, ਜੋ ਵੀ ਕਿਸਾਨਾਂ ਦੀਆਂ ਮੰਗਾਂ ਹੈਗੀਆਂ ਉਹ ਸਾਰੀਆਂ ਪੂਰੀਆਂ ਹੋਣਗੀਆਂ। ਤੇ ਅੱਗੇ ਤੋਂ ਵੀ ਜਿਵੇਂ ਕਾਲ ਆਊਗੀ, ਜੋ ਵੀ ਸੁਨੇਹਾ ਆਊਗਾ, ਜੋ ਸੰਦੇਸ਼ ਆਊਗਾ, ਉਸ ਤਰ੍ਹਾਂ ਹੀ ਅਗਲਾ ਪ੍ਰੋਗਰਾਮ ਲਿਖਿਆ ਜਾਊਗਾ ਤੇ ਪ੍ਰੋਗਰਾਮ ਉਵੇਂ ਉਵੇਂ ਕੀਤੇ ਜਾਣਗੇ। ਤੇ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਵਿੱਚ ਅੱਜ ਜਿਹੜਾ ਸਹਿਯੋਗ ਮਿਲਿਆ ਸਾਰੇ ਲੋਕਾਂ ਦਾ, ਅਸੀਂ ਉਹਨਾਂ ਵੱਲੋਂ ਧੰਨਵਾਦ ਕਰਦੇ ਹਾਂ।